ਨਾ ਵਾ ਅੱਧੇ ਡੰਗਰ ਵਿੱਚੋਂ ਵੇਚ ਦਈਏ। ਮੇਰੇ ਕੋਲ ਹੁਣ ਪੱਠੇ ਨਹੀਂ ਗੇ ਪੈਂਦੇ, ਅੱਗੇ ਹੱਥ ਭੜੱਥੀ ਉਹ ਪਾਉਂਦਾ ਸੀ।
ਚਲ ਵੇਖ ਲਓ ਆਪਣੀ ਮਰਜ਼ੀ, ਵੇਚਣੀ ਤੇ ਵੇਚ ਦਿਓ।
ਤੇ ਉਹਦੇ ਮਰੇ ਤੋਂ ਮਗਰ ਅਹ, ਦੱਸਣ ਦਾ ਸਾਨੂੰ ਕੀ ਫਾਇਦਾ ਵਾ ਲੋਕਾਂ ਦਾ। ਹੁਣ ਕੋਈ ਆਂਦਾ ਉਹ ਫਲਾਨੇ ਕੋ ਜਾਂਦਾ ਸੀ, ਕੋਈ ਆਂਦਾ ਉਹ ਢੀਂਗਰੇ ਕੋ ਜਾਂਦਾ ਸੀ। ਪਹਿਲਾਂ ਸਾਨੂੰ ਦੱਸਦੇ, ਅਸੀਂ ਉਹਨਾਂ ਦੇ ਘਰ ਕੁੜੀ ਵਾਲਿਆਂ ਦੇ ਬਹਿੰਦੇ ਜਾ ਕੇ ਤੇ ਉਹਨੂੰ ਕੁਛ ਸਮਝਾਉਂਦੇ। ਸਾਡਾ ਤਾਂ ਹੁਣ ਜੇ ਉਹ ਹੋਣਾ ਹੀ ਹੋ ਗਿਆ।
ਤੁਸੀਂ ਭਾਵੇਂ ਜਾਓ ਚਾਹੇ ਨਾ ਜਾਓ, ਮੈਂ ਤੇ ਇੱਕ ਵਾਰ ਉਹ ਕੁੜੀ ਵਾਲਿਆਂ ਦੇ ਘਰ ਪਹੁੰਚਣਾ ਪਹੁੰਚਣਾ ਜਾ ਕੇ।
ਉਹ ਕਿੱਥੇ ਤੁਰੀ ਫਿਰੇਗੀ, ਨਾ ਘਰ ਦਾ ਪਤਾ ਨਾ ਪਿੰਡ ਦਾ ਪਤਾ, ਗਰਮੀ ਗੋਡੇ ਗੋਡੇ ਆ।
ਮੈਂ ਸਾਰਾ ਪਤਾ ਕਰ ਲਿਆ ਵਾ, ਮੈਨੂੰ ਪਿੰਡ ਦਾ ਵੀ ਪਤਾ, ਮੈਨੂੰ ਘਰ ਦਾ ਵੀ ਪਤਾ, ਮੈਨੂੰ ਜਨਾਨੀਆਂ ਨੇ ਦੱਸ ਦਿੱਤਾ ਵਾ। ਤੇ ਮੁੰਡੇ ਨੇ ਮੁੜ ਕੇ ਆ ਜਾਣਾ ਵਾ।
ਚ-
ਤੇ
ਚੱਲ ਫਿਰ ਦੋਵੇਂ ਚੱਲਦੇ ਆ।
ਚਲੋ ਪਾਓ ਲੀੜੇ।
ਤੂੰ ਯਾਰ ਕਹਿਣ ਡਈ ਹਾਂ ਮਸ਼ੀਨ ਦੇ ਪੈਰ ਲੈਣੇ ਆ, ਤੇ ਨਿਆਣੇ ਤਾਂ ਹੁਣ ਗਏ ਆ ਟਿਊਸ਼ਨ, ਤੇ ਹੁਣ ਮਾਤਾ ਵੀ ਘਰ ਵਾ, ਉਹ ਦਵਿੰਦਰ ਵੱਲ ਬੈਠੀ ਆ, ਤੇ ਚੱਲ ਹਾਂ ਲੈ ਆਈਏ ਦੋਵੇਂ ਜਾਣੇ, ਨਾਲੇ ਤੇਰੀ ਪਸੰਦ ਤੇ ਆ ਜਾਣਗੇ।
ਆਹੋ। ਹੁਣ
ਤੇ ਹੋਰ ਕਿੱਥੇ ਜਾਣਾ?
ਹੁਣ ਤਾਂ ਸਾਢੇ ਪੰਜ ਹੋ ਗਏ, ਸ਼ਾਮਾਂ ਹੀ ਪੈ ਗਈਆਂ।
ਤੂੰ ਅੱਧੇ ਘੰਟੇ 'ਚ ਆ ਜਾਣਾ, ਵੇਖ ਲੈ ਤੇਰੀ ਮਰਜ਼ੀ ਆ।
ਚਲੋ ਜਾ ਆਉਂਦੇ ਆ, ਜੇ ਚੰਗੇ ਲੱਗਣਗੇ ਤੇ ਲੈ ਆਇਓ ਨਾਲੇ।
ਹਾਂ। ਆਹੋ ਉਹ ਆ ਨਾ, ਰੋਜ਼ ਰੋਜ਼ ਤੇ ਫਿਰ ਧੁੱਪ ਬੜੀ ਰਹਿੰਦੀ ਜਣੇ।
ਤੇ ਫਿਰ ਲਿਆਵਾਂਗੇ ਕਿੱਦਾਂ ਜੇ ਮਿਲ ਵੀ ਗਏ ਤੇ?
ਉਹ ਫੋਲਡ ਹੋ ਜਾਂਦੇ ਆ, ਮ- ਮੋਟਰਸਾਈਕਲ ਤੇ ਆ ਜਾਂਦੇ, ਸਕੂਟਰੀ ਤੇ ਆ ਜਾਂਦੇ, ਤੇ ਮਰਜ਼ੀ ਲੈ ਆਓ।
ਜਾਂ ਮੋਟਰਸਾਈਕਲ ਵੀ ਤੇ ਹੋਣਾ ਚਾਹੀਦਾ ਨਾ।
ਉਹ ਆਟੋ ਤੇ ਲੈ ਆਵਾਂਗੇ, ਉੱਥੇ ਰੱਖ ਦਾਂਗੇ ਮੁੰਡੇ ਬਥੇਰੇ ਪਿੰਡ ਦੇ।
ਚਲੋ ਚੱਲ ਜਾਂਦੇ ਆ। ਆਓ, ਜਦੋਂ ਨੂੰ ਬੱਚੇ ਆਉਣਾ ਉਦੋਂ ਨੂੰ ਅਸੀਂ ਆ ਜਾਣਾ ਵਾ।
ਹਾਂ ਆਹੋ।
ਐ ਕੁੜੀ ਨੂੰ ਪੁੱਛ ਉਹਨਾਂ ਦਾ ਘਰ ਕਿਹੜਾ ਵਾ।
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਜਿਹੜਾ ਪਿੰਦਰ ਵਾ, ਉਹਨਾਂ ਦਾ ਘਰ ਕਿਹੜਾ?
ਉਹਨਾਂ ਦਾ ਘਰ ਇਹੀ ਆ, ਕੰਮ ਹੀ ਕੋਈ?
ਆਹ ਕੰਮ ਹੀ ਇਹੋ ਹੀ ਆ।
ਹਾਏ ਹਾਏ, ਅੱਗੇ ਤੇ ਕਦੀ ਵੇਖੇ ਨਹੀਂ ਆ ਵੀ ਇਹਨਾਂ ਦਾ ਕੋਈ ਰਿਸ਼ਤੇਦਾਰ ਹੋਊਗਾ। ਜੋਬਨ ਨੂੰ ਪੁੱਛਦੀ ਜਾ ਕੇ। ਜੋਬਨ, ਮੇਰੀ ਗੱਲ ਸੁਣੋ, ਮੈਂ ਬਾਹਰ ਸਬਜ਼ੀਆਂ ਵੇਖਣ ਡਈ ਹਾਂ ਤੇ ਪਿੰਦਰ ਭਾਜੀ ਦਾ ਪੁੱਛਣ ਡਏ ਸੀ, ਇੱਕ ਅੰਕਲ ਆਂਟੀ ਆਏ ਆ। ਪਤਾ ਨਹੀਂ
ਤੂੰ ਇਹ ਤੂੰ ਕੀ ਲੈਣਾ ਇਹ ਗੱਲ ਚੋਂ? ਆਏ ਤਾਂ ਉਹਨਾਂ ਨਾਲ ਆਏ ਹੋਣੇ, ਕੋਈ ਕੰਮ ਆਏ ਹੋਣੇ। ਕੌਣ ਆ?
ਲੈ ਉਹਨਾਂ ਲਈ ਉਹ ਤੇ ਮੈਂ ਪੁੱਛਣ ਡਈ ਤੁਹਾਨੂੰ ਕੌਣ ਆ। ਜੇ ਕੋਈ ਭੈਣ ਭਰਾ ਹੁੰਦਾ ਤੇ ਭੈਣ ਭਰਾ ਪੁੱਛ ਕੇ ਥੋੜੀ ਆਉਂਦਾ ਹੁੰਦਾ ਵਾ ਵੀ ਗੁਰਪਿੰਦਰ ਦਾ ਘਰ ਕਿਹੜਾ ਵਾ। ਇਹਦੇ ਕਿਹੜੇ ਭੈਣ ਭਰਾ ਨੂੰ ਮੈਂ ਜਾਣਦੀ ਨਹੀਂ ਆ, ਸਾਰਿਆਂ ਨੂੰ ਤੇ ਮੈਂ ਜਾਣਦੀ ਆ। ਆਓ ਤੇ ਸਹੀ, ਵੇਖੀਏ ਕੌਣ ਆ।
ਚੱਲ ਵੇਖ ਲੈਨੇ ਕੌਣ ਆ।
ਆਹੋ।
ਕਿਸੇ ਦਿਨ ਬੱਚਿਆਂ ਨੂੰ ਵੀ ਨਾਲ ਲੈ ਜਾਂਗੇ। ਆਪ ਹੀ ਆਉਂਗੇ, ਕਦੀ ਕਿਤੇ ਖੜੇ ਹੀ ਨਹੀਂ ਆ।
ਆਹੋ ਆਹੋ।
ਬੀਜੀ,
ਕੀ ਗੱਲ ਹੋ ਗਈ ਆ? ਇਹਨੂੰ ਕਿਉਂ ਥੱਪੜ ਮਾਰਿਆ ਤੁਸੀਂ?
ਤੈਨੂੰ ਨਹੀਂ ਗਾ ਪਤਾ ਇਹ ਕੀ ਕਰਦੀ ਫਿਰਦੀ ਆ ਬਾਹਰ? ਤੂੰ ਅੱਖਾਂ ਮੀਟੀਆਂ ਵਾ, ਤੂੰ ਸਾਡੇ ਕੋ ਪੁੱਛਦਾ ਫਿਰਦਾ, ਤੈਨੂੰ ਸਾਡੇ ਨਾਲ ਤੈਨੂੰ ਜ਼ਿਆਦਾ ਪਤਾ ਹੋਣਾ ਚਾਹੀਦਾ ਵਾ।
ਉਹ ਮੈਨੂੰ ਕੀ ਪਤਾ ਵਾ, ਮੈਨੂੰ ਦੱਸੋ ਸਹੀ ਕੋਈ ਕੀ ਹੋਈ ਗੱਲ।
ਕੀ ਹੋਣਾ ਵਾ? ਤੈਨੂੰ ਨਹੀਂ ਪਤਾ ਗੱਲ ਦਾ? ਸਾਡਾ ਘਰ ਉਜਾੜ ਦਿੱਤਾ, ਸਾਡਾ ਪੁੱਤ ਖਾ ਲਿਆ ਇਹਨੇ। ਇਹਨੇ ਸਾਨੂੰ ਕਾਹਦੇ ਜੋਗੇ ਰਹਿਣ ਦਿੱਤਾ ਇਹਨੇ?
ਅੰਕਲ ਜੀ, ਕਿੱਥੋਂ ਆਏ ਤੁਸੀਂ? ਕੀ ਗੱਲ ਹੋਈ ਆ?
ਓਏ ਆਏ ਕਿਹੜੇ ਪਿੰਡੋਂ ਤੁਸੀਂ, ਕਿੱਥੋਂ?
ਅਸੀਂ ਆਪਣੇ ਪਿੰਡੋਂ ਹੀ ਆਏ ਆ, ਆਉਣਾ ਕਿੱਥੋਂ ਵਾ? ਇਹਨਾਂ ਨੂੰ ਪੁੱਛੋ ਕੀ ਹੋਇਆ ਵਾ, ਸਾਨੂੰ ਕੀ ਪੁੱਛਦੇ ਹੀ ਹੋ?
ਸਾਡਾ ਨਿੱਕਾ ਜਿਹਾ ਬੱਚਾ ਵਾ, ਉਹ ਸਾਡੇ ਧੱਕੇ ਖਾਣ ਡਿਆ ਵਾ।
ਪ੍ਰੀਤ, ਕੀ ਕਹਿਣ ਡੇ?
ਕੀ ਹੋਇਆ ਵਾ? ਉਹ ਦੱਸੇਗੀ ਕੁਛ?
ਭਾਬੀ, ਕੀ ਗੱਲ?
ਉਦੋਂ ਦਾ ਪੁੱਛਦਾ ਤਾਂ ਮੈਂ ਦੱਸਦੀ, ਸਾਨੂੰ ਹੀ ਪਤਾ ਲੱਗਦਾ ਕੀ ਹੋਇਆ।
ਚਲੋ ਬਹਿ ਜਾਓ,
ਤੁਸੀਂ ਬਹਿ ਜਾਓ, ਬਹਿ ਜਾਓ, ਤੁਸੀਂ ਬਹਿ ਕੇ ਗੱਲ ਕਰਦੇ, ਬਹਿ ਜਾਓ,
ਚਲੋ ਬੋ
ਰੌਲਾ ਨਾ ਪਾਓ, ਬਹਿ ਕੇ ਗੱਲ ਕਰਦੇ।
ਬਹਿ ਜਾਓ।
ਵਾਹ। ਆਂਟੀ, ਹੋਇਆ ਕੀ ਸੀ?
ਹੋਣਾ ਕੀ ਆ, ਇਹਨੇ ਸਾਡਾ ਪੁੱਤ ਮਗਰ ਲਾਇਆ ਸੀ, ਬਾਹਰ ਖਾਂਦੀ ਰਹੀ, ਮਿਲਦੀ ਰਹੀ, ਮੁੜ ਕੇ ਉਹ ਸਾਡਾ ਪੁੱਤ ਫਾਹ ਲੈ ਕੇ ਮਰ ਗਿਆ।
ਹਾਂ ਨੀ,
ਹਾਂ ਕੁੜੇ, ਸੱਚੀ ਗੱਲ ਵਾ।
ਉਹ ਇਹ ਗੱਲ ਸੱਚੀ ਆ?
ਆਹ ਸੱਚੀ ਗੱਲ ਵਾ ਏ।
ਹਾਏ ਰੱਬਾ।
ਹਾਂ,
ਇਹ ਤੁਸੀਂ ਕੀ ਕਹਿਣ ਡੇ ਜੇ? ਮਰ ਗਿਆ?
ਤੈਨੂੰ ਨਹੀਂ ਪਤਾ ਮਰ ਗਿਆ? ਤੂੰ ਤਾਂ ਸਾਡਾ ਘਰ ਉਜਾੜ ਦਿੱਤਾ।
ਆਹ ਕੀ ਕੀਤਾ ਈ ਉਹ?
ਉਹ ਮੈਂ ਕਹਿੰਦੀ ਹਾਂ, ਮੇਰੀ ਤੇ ਕਿਸੇ ਨੇ ਮੰਨੀ ਨਾ।
ਨਹੀਂ ਇਹ
ਉਦੋਂ ਤੇ ਕਹਿੰਦੇ ਸੀ ਦਵਿੰਦਰ ਗੱਲਾਂ ਬਣਾਉਂਦੀ ਆ। ਜਿੱਦਣ ਜੋਬਨ ਨੇ ਗੱਡੀ 'ਚ ਤੈਨੂੰ ਵੇਖਿਆ, ਤੂੰ ਆਨੀ ਸੀ ਮੇਰੇ ਪਿੰਡ ਦਾ ਭਰਾ ਵਾ। ਨਹੀਂ ਅਗਲਿਆਂ ਦਾ ਪੁੱਤ ਖਾ ਲਿਆ, ਤੈਨੂੰ ਸ਼ਰਮ ਨਾ ਆਈ ਹੈ?
ਭਾਬੀ, ਮੈਂ ਆ ਕੇ ਰੌਲਾ ਪਾਇਆ ਸੀ
ਕਦੀ ਸੂਟ ਲੈਂਦਾ।
ਮੈਨੂੰ ਕਹਿੰਦਾ ਮਾਤਾ ਤੂੰ ਐਵੇਂ ਬੋਲਦੀ ਆ, ਮਾਤਾ ਚੁੱਪ
ਵੀ ਟੋਪੀ ਜਿਹੀ ਵਾਲੇ ਨਾਲ ਚੜ ਕੇ ਗਈ ਆ।
ਉਹ ਸਾਡਾ ਨਿੱਕਾ ਜਿਹਾ ਪੋਤਾ ਰੁਲਦਾ ਫਿਰਦਾ ਵਾ, ਉਹਨੂੰ
ਰਹੋ।
ਅਸੀਂ ਕਾਹੇ ਜੋਗੇ ਰਹੇ ਨਹੀਂ।
ਇਹ ਦੱਸ ਕੀ ਦੱਸੀ ਹੁਣ ਅਸੀਂ?
ਉਹ ਆਂਟੀ, ਮੈਂ ਕਹਿੰਦੀ ਹਾਂ ਕਦੀ ਸੂਟ ਲੈਣ ਤੇ ਕਦੀ ਆਹ ਲੈਣ ਤਾਂ, ਪਰ ਮੇਰੀ ਮੇਰੀ ਕਿੱਥੇ ਮੰਨਦੀ?
ਉਹ ਕਮਜਾਤੇ ਮੇਰੀ ਤੇ ਇੱਜ਼ਤ ਰੋਲਤੀ ਨਾ।
ਉਹ ਕਿੱਥੇ ਦਿਹਾੜੀਆਂ ਕਰਦਾ ਫਿਰਦਾ।
ਅਸੀਂ ਤਾਂ ਡਰਦੇ ਭਾਜੀ।
ਮੈਂ ਉਦਣ ਆ ਕੇ ਦਵਿੰਦਰ ਨੂੰ ਕਿਹਾ ਨਾ ਦੱਸੀ ਆਂਦੀ, ਸਾਡੇ ਕਪੱਤ ਪੈਣਾ, ਬੇਇੱਜ਼ਤੀ ਕਰਕੇ ਇਹ ਸਾਡੀ ਇੰਨੀ ਹੈ।
ਮੈਂ ਕੀ ਹਾਂ,
ਇਹ ਮੁੰਡੇ ਦੇ ਅੱਖਾਂ ਤੇ ਪੱਟੀ ਵੱਜੀ ਸੀ, ਮੈਂ ਬਥੇਰਾ ਦਵਾਈ ਦਿੰਦੀ ਵੀ ਜਾਂਦੀ ਓ ਤੇਰੇ ਮਗਰੋਂ ਚੱਲ ਜਾਂਦੀ ਓ।
ਉਹ ਤੇ ਫੇਰ ਭਲੇ ਮਾਨਸਾ ਜਿਹੜੇ ਆ ਕੇ ਦੱਸਣ ਦੇ ਆ, ਨਹੀਂ ਤੇ ਤੇਤੇ ਦਿੰਦੇ ਰਿਪੋਰਟ, ਤੈਨੂੰ ਪੈਣੀ ਠੰਡ।
ਉਹਨਾਂ ਉਹਨਾਂ ਦਾ ਤਾਂ ਜੀ ਰੁਲ ਗਿਆ ਨਾ ਨਿੱਕਾ ਜਿਹਾ, ਉਹਦੇ ਅੱਗੇ ਮਾਂ ਮੀਟਰ ਸੀ ਮੈਨੂੰ ਲੱਗਦਾ। ਹੁਣ ਫੇਰ ਕਰਤਾ ਦੋਹਰੇ ਤੂੰ, ਮਾਂ ਦੇ ਅੱਗੇ ਛੰਡ ਕੇ ਦੀ ਗਈ।
ਇਹਨੂੰ ਤੇ ਅੰਦਰ ਵਾੜ ਕੇ ਉਹ ਤੌਣੀ ਲਾ ਜਿਹੜੀ ਯਾਦ ਆ ਜੇ।
ਉਹਨੂੰ ਵੇਖ ਕੇ ਨਾ ਇਹਨੂੰ ਭੁੱਖ ਲੱਗਦੀ, ਨਾ ਤੇਹ ਲੱਗਦੀ ਆ, ਨਾ ਹੀ ਕੰਮ ਕਰਨ ਜੋਗੇ, ਨਾ ਹੀ
ਬਹੁਤ ਗ-
ਉਹਨਾਂ ਦਾ ਕੀ ਰਹਿ ਗਿਆ ਵਿਚਾਰਿਆਂ ਦਾ, ਉਹਨਾਂ ਦਾ ਕੀ ਰਹਿ ਗਿਆ?
ਛੱਡਣ ਜੋਗੇ।
ਕੁੜੀਆਂ ਤੇਰੀਆਂ ਦੋ ਆ ਸਿਰ ਤੇ ਹੈ।
ਤੂੰ ਸੋਚਿਆ ਨੀ ਧੀਆਂ ਬਾਰੇ? ਅਸੀਂ ਤੇ ਇਹਨੂੰ ਵਿਚਾਰੇ ਨੂੰ ਦੱਸਿਆ ਨਾ, ਦਿਹਾੜੀਆਂ ਕਰਦਾ ਫਿਰਦਾ ਵਾ, ਕੀ ਕਰੂਗਾ, ਬਿਮਾਰ ਤੇ ਅੱਗੇ ਤੁਰਿਆ ਫਿਰਦਾ ਸੀ। ਆਹ ਵਿਚਾਰੀ ਬੁੜੀ ਮੇਰੇ ਕੋ ਜਾ ਕੇ ਮਾਸੀ ਮੇਰੀ ਰੋਂਦੀ ਸੀ, ਮੈਨੂੰ ਦੱਸਦੀ ਸੀ ਪੰਕਲ, ਮੈਂ ਕੀ ਕਰਦੀ?
ਮੇਰਾ ਸੱਚ ਨਹੀਂ ਕੋਈ ਮੰਨਦਾ।
ਸਾਡੇ ਸਿਰ ਦੇ ਵਾਲਾਂ ਨੂੰ ਪੈ ਗਈ ਜਿੱਦਣ ਗੱਲ ਕੀਤੀ ਆ। ਆ ਖੁੱਲ ਗਿਆ ਨਾ ਭੇਤ।
ਕੋਈ ਨੀ, ਸਜ਼ਾ ਇਹਨੂੰ ਮਿਲੂਗੀ।
ਆਂਟੀ ਜੀ, ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਮੈਂ ਕਿਹਾ ਮੈਂ ਕੀ ਕਰਾਂ।
ਤੇਰੀ ਮਾਫੀ ਮੰਗਣ ਨਾਲ ਸਾਡਾ ਪੁੱਤ ਨਹੀਂ ਮੋੜ ਆਉਣਾ। ਤੈਨੂੰ ਤਾਂ ਮੈਂ ਉਦੋਂ ਤੇਰੇ ਗਾੜੀ ਹੱਥ ਜੋੜਦੀ ਸੀ, ਮੈਂ ਆਂਦੀ ਸੀ ਨਾ ਵੀ ਇੱਥੋਂ ਚੱਲ ਜਾ।
ਦੋ ਘਰ ਜਾੜ ਕੇ ਸੁੱਟਤੇ ਆ ਤੂੰ।
ਸੁੱਟ ਤੇ ਕੇ
ਉਹ ਤੈਨੂੰ ਕਾਹਦੀ ਕਮੀ ਸੀ? ਕੀ ਤੈਨੂੰ ਲਾਉਣ ਪਾਉਣ ਨੂੰ ਨਹੀਂ ਮਿਲਦਾ? ਤੂੰ ਤੇ ਸੱਤਿਆਨਾਸ਼ ਕਰਤਾ, ਇੱਜ਼ਤ ਖਰਾਬ ਕਰਤੀ।
ਜਿੱਦਾਂ ਮਰਜ਼ੀ ਕਰਦਾ ਸੀ ਵੀਰ।
ਭਾਵੇਂ ਮੈਂ ਦਿਹਾੜੀ ਜੱਪਾ ਕਰਕੇ ਲਿਆਉਣਾ ਹਾਂ, ਪਰ ਤੈਨੂੰ ਕੋਈ ਉਹਦਾ ਰਹਿਣ ਤਾਂ ਕਿਸੇ ਗੱਲ ਤੋਂ।
ਮੈਂ ਤੇ ਉਦੋਂ ਹੀ ਕਿੰਨਾ ਅਠਾਰਾਂ ਅਠਾਰਾਂ ਸੌ ਦੇ ਦੋ ਦੋ ਹਜ਼ਾਰ ਦੇ ਸੂਟ ਆਉਂਦੇ, ਕਿੱਥੋਂ ਆਉਂਦੇ ਆ? ਮੈਂ ਨਹੀਂ ਕਰਨਾ ਜਿਹੜਾ ਗੱਲ ਪਾਉਂਦਾ ਸੀ।
ਆਂਦੀ ਸੀ ਮੈਂ ਜੋਬਨ ਨੂੰ ਪਾੜ ਦੂੰਗੀ, ਜੋਬਨ ਗਲਤ ਬੋਲਦਾ ਵਾ।
ਸਾਨੂੰ ਇਹ ਚਾਹੀਦੀ ਨੀ ਗੀ, ਇਹਨੂੰ ਨੀ ਰੱਖਣਾ। ਕੁਆੜੇ ਦੇ ਪੇਕੇ ਦੀ ਗੁੱਤੋਂ ਫੜ ਕੇ ਅਸੀਂ ਨੀ ਰੱਖਣੀ। ਇਹੋ ਜਿਹੀ ਜਨਾਨੀ ਅਸੀਂ ਨੀ ਰੱਖਣੀ।
ਭਰਜਾਈ ਵੀ ਆਈ ਉਦਣ ਪਰਦੇ ਪਾ ਗਈ, ਅਗਲਿਆਂ ਦਾ ਘਰ ਰੋਲ ਕੇ ਰੱਖਤਾ।
ਹਾਂ,
ਹੈ ਤੇਰੀਆਂ ਜਵਾਨ ਧੀਆਂ ਹੋਈਆਂ, ਤੂੰ ਇੱਕ ਵਾਰੀ ਨੀ ਆਪਣੇ ਧੀਆਂ ਬਾਰੇ ਸੋਚਿਆ, ਔਰ ਨਿੱਕਾ ਜਿਹਾ ਪੁੱਤ ਉਹਦੇ ਬਾਰੇ ਨੀ ਸੋਚਿਆ। ਨਿਆਣੇ ਤੇ ਟਿਊਸ਼ਨ ਤੇ ਗਏ ਆ, ਜੇ ਕਿਤੇ ਇੱਥੇ ਹੁੰਦੇ ਮੇਲਾ ਲੱਗਾ ਵੇਂਦੇ ਤੇ ਤੇਰੇ ਸਿਰ 'ਚ ਸਵਾਹ ਪੈ ਜਾਣੀ ਹੋਰ। ਕਹਿਣ ਨੂੰ ਜੀਤ ਨਹੀਂ ਕਰਦਾ।
ਤੇ ਹੁਣ ਪਤਾ ਨਹੀਂ ਲੱਗਣਾ, ਸਭ ਪਤਾ ਲੱਗ ਜਾਂਦਾ ਹੁੰਦਾ, ਸਭ ਦੱਸ ਦਿੰਦੇ ਹੁੰਦੇ ਲੋਕ।
ਚਲੋ ਆਓ ਆਂਟੀ, ਮੈਂ ਚਾਹ ਪਿਆਉਣੀ ਆ, ਆਜੋ ਘਰ
ਹਾਂ ਧੀਏ, ਘਰ ਆਓ ਜਾਈ ਬੜੀ ਆ, ਸਾਨੂੰ ਕਿਤੇ ਚਾਹ ਲੰਘਣ ਡਈ ਆ, ਸਾਨੂੰ ਨੀ ਸੋਚਦੀ ਚਾਹ।
ਸਾਨੂੰ ਚਾਹ ਲੰਘਣ ਡਈ ਆ, ਚੱਲ ਗਾ ਚੱਲੀਏ।
ਆਜੋ, ਮੈਂ ਤੇ ਨਹੀਂ ਘੁੱਟ ਘੁੱਟ ਚਾਹ ਪੀ ਕੇ ਚੱਲ ਜਿਓ।
ਨਹੀਂ, ਚਾਹ ਅਸੀਂ
ਜਿੰਨਾ ਦਾ
ਨਹੀਂ ਪੀ।
ਪੀਤੀ ਆ।
ਜਵਾਨ ਪੁੱਤ ਉਹਦਾ ਚਾਹ ਸੁਝੜੀ ਨੂੰ।
ਆ ਵੇਖ ਲਾ, ਵਿਚਾਰੇ ਬਿਨਾਂ ਪਾਣੀ ਤੋਂ ਹੀ ਚਲ ਗਏ ਆ। ਨੀ ਤੈਨੂੰ ਸ਼ਰਮ ਨਾ ਆਈ? ਤੈਨੂੰ ਬਥੇਰਾ ਤੈਨੂੰ ਸਮਝਾਉਂਦੇ ਸੀ, ਅਜੇ ਤੇ ਮੇਰੀ ਮਾਂ ਨੇ ਸਮਝਾਉਣਾ ਸੀ, ਮੇਰੀ ਸੱਸ ਨੇ। ਉਹ ਵਿਚਾਰੀ ਗਈ ਯਾਤਰਾ ਤੇ, ਕੀ ਆਖੂਗੀ ਉਹ ਵੀ ਮਗਰੋਂ ਆਹ ਗੁੱਲ ਖਲਾਏ ਤੂੰ।
ਮੇਰੇ ਕੋਲ ਗਲਤੀ ਹੋ ਗਈ, ਵੇਖ ਲਓ, ਮੈਂ ਦੁਬਾਰਾ ਕਦੀ ਨਹੀਂ ਗਲਤੀ ਕਰਦੀ।
ਉਹ ਇਹ ਗਲਤੀ ਇਹ ਗਲਤੀ ਨਹੀਂ, ਸਾਰੀ ਉਮਰ ਦੀ ਕਾਲ ਖਲਾਤੀ ਤੂੰ ਮੈਨੂੰ, ਠੀਕ
ਮੇਰੇ ਕੋਲ ਗਲਤੀ ਹੋ ਗਈ, ਵੇਖ ਲਓ।
ਤੈਨੂੰ ਖਾਣ ਨੂੰ ਰੋਟੀ ਨਹੀਂ ਮਿਲਦੀ।
ਆ? ਗਲਤੀ ਹੁੰਦੀ ਨਾ ਤੇ ਤੈਨੂੰ ਮਾਫ ਕਰਦਾ, ਤੂੰ ਤੇ ਨਜ਼ਰਾਂ ਤੋਂ ਡਿੱਗ ਪਈ ਆ,
ਉਹ ਸਾਰਾ ਦਿਨ ਰੋਂਦੀ ਰਹਿੰਦੀ ਸਾਡੇ ਕੋਲ ਜਾ ਕੇ।
ਬੀਜੀ,
ਪਰ ਸਜ਼ਾ ਤੈਨੂੰ ਮਿਲਣੀ ਆ, ਮੈਂ ਤੈਨੂੰ ਨਹੀਂ ਘਰ ਰੱਖਣਾ। ਚੱਲ ਚੱਲ
ਬੀਜੀ, ਮੈਨੂੰ ਇੱਕ ਵਾਰੀ
ਕੋਈ ਮਾਫੀ
ਨਿਕਲ,
ਮਾਫ ਕਰ ਦਿਓ, ਮੈਨੂੰ
ਕੋਈ ਮਾਫ਼ੀ।
ਨਿਕਲ ਤੂੰ, ਨਹੀਂ ਨਿਕਲ ਬਾਹਰ, ਨਿਕਲ ਬਾਹਰ, ਚੱਲ।
ਇੱਕ ਵਾਰੀ ਮਾਫ ਕਰ ਦਿਓ। ਵੇਖ ਲਓ, ਮੇਰੇ ਕੋਲ ਗਲਤੀ ਹੋ ਗਈ।
ਨਹੀਂ ਚਾਹੀਦੀ ਮੈਂ,
ਕਿਹਾ ਨਾ, ਮੈਂ ਦੁਬਾਰਾ ਗਲਤੀ ਨਹੀਂ ਕਰੂੰਗੀ।
ਚੱਲ, ਨਹੀਂ ਚਾਹੀਦੀ।
ਵੇਖ ਲਓ, ਵੇਖ ਲਓ, ਮੇਰੇ ਕੋਲ ਗਲਤੀ ਹੋ ਗਈ। ਦਰਵਾਜ਼ਾ ਖੋਲੋ। ਵੇਖ ਲਓ, ਮੈਨੂੰ ਇੱਕ ਵਾਰੀ ਮਾਫ ਕਰ ਦਿਓ, ਮੈਂ ਮੁੜ ਕੇ ਨਹੀਂ ਗਲਤੀ ਕਰੂੰਗੀ। ਮੈਨੂੰ ਇੱਕ ਵਾਰੀ ਮਾਫ ਕਰ ਦਿਓ। ਬੀਜੀ, ਬੀਜੀ, ਮੈਨੂੰ ਇੱਕ ਵਾਰੀ ਮਾਫ ਕਰ ਦਿਓ।
ਮੈਂ ਬਥੇਰਾ ਆਂਦੀ ਹੁੰਦੀ ਹਾਂ, ਮੈਂ ਤੇਰੇ ਅੱਖਾਂ ਤੇ ਪੱਟੀ ਬੰਦੀ ਓ ਰੋਜ਼ ਚੱਲ ਜਾਂਦੀ ਓ ਤੇਰੇ ਮਗਰੋਂ। ਮੇਰੀ ਕੋਈ ਮੰਨਦਾ ਹੀ ਨਹੀਂਗਾ, ਮੰਨਦਾ ਹੀ ਨਹੀਂ ਹੈ।
ਮਾਸੀ ਨਾ ਰੋ, ਬਿਮਾਰ ਹੋ ਜਾਏਗੀ। ਮੈਂ ਤੇ ਬਥੇਰਾ ਉਦੋਂ ਸਮਝਾਉਂਦੀ ਹਾਂ,
ਇਹਨੇ ਸਾਡੇ ਕੱਖ ਨਹੀਂ ਪੱਲੇ ਛੱਡਿਆ।
ਮੈਂ ਦੱਸਦੀ ਵੀ ਹਾਂ, ਤੁਸੀਂ ਵੀ ਨੀ ਭਾਜੀ ਦੇ ਕੰਨਾਂ 'ਚ ਗੱਲ ਕੱਢੀ।
ਅਸੀਂ ਬਾਹਰ ਕਿੱਦਾਂ ਨਿਕਲਣਾ?
ਜੇ ਮੈਂ ਕਹਿ ਦਿੰਦੀ ਨਾ ਤੇ ਭਾਜੀ ਨੇ ਸੱਚ ਨਹੀਂ ਸੀ ਮੰਨਣਾ ਵੀ ਦਵਿੰਦਰ
ਉਹ ਹੁਣ ਗੱਲਾਂ ਨਾ ਬਣਾਓ ਜ਼ਿਆਦੀਆਂ, ਉਦੋਂ ਤੁਸੀਂ ਮੈਨੂੰ ਦੱਸ ਦਿੰਦੇ
ਨਹੀਂ, ਬਾਹਰ ਕਿੱਦਾਂ ਨਿਕਲਣਾ ਵਾ?
ਭਾਜੀ ਕਿੱਦਾਂ ਦੱਸ ਦਿੰਦੇ ਕਦੀ।
ਸਾਡੇ ਦੇ ਘਰ ਬੇਇੱਜ਼ਤੀ ਕਰਕੇ ਆਈ ਇੰਨੀ ਉਹ। ਮੈਂ ਘਰ ਨਹੀਂ, ਮੈਂ ਪਾੜ ਦੇਣਾ ਜੋਬਨ ਨੂੰ।
ਮੈਂ ਤੇ
ਹੈ ਤੇ ਭਰਾ ਹਾਂ, ਦੱਸ ਤੇ ਦਿੰਦੇ ਨਾ ਤੂੰ।
ਮੈਂ ਤੇ
ਦੱਸਿਆ ਮਾਤਾ ਨੂੰ ਸਾਰਾ ਕੁਝ ਦੱਸਿਆ ਸੀ, ਇਹ ਨਹੀਂ ਗੱਲ ਖੋਲਦੀ ਸਵਾਰ ਕੇ।
ਮਾਤਾ ਨੂੰ ਦੱਸਿਆ ਏ।
ਮੈਂ ਤੇ ਕੁੜੀ ਨੂੰ ਵੀ ਦੱਸਿਆ ਵੀ
ਜਦੋਂ ਮੈਂ ਵੀ ਨਾ ਮੋਟਰਸਾਈਕਲ
ਵੇ
ਤੈਨੂੰ ਤੇਰੀ ਮਾਂ।
ਤੇ ਬਹਿ ਬਹਿ ਜਾਂਦੀ,
ਭਰਾਵਾ, ਮੇਰੀ ਨਹੀਂ ਮੰਨਦਾ। ਮੈਂ ਰੋਜ਼ ਦੱਸਦੀ ਰੁਕੀ ਰੁਕੀ ਇਹਨੂੰ।
ਚਲੋ ਚੁੱਪ ਕਰੋ, ਤੁਸੀਂ ਬਿਮਾਰ ਹੋ।
ਨਹੀਂ
ਲੋਕ ਤੇ ਬਾਹਰ ਦੱਸਦੇ ਸਾਨੂੰ, ਜਦੋਂ ਮੋਟਰਸਾਈਕਲ ਤੇ ਬਹਿ ਜਾਂਦੀ ਸੀ ਸਾਨੂੰ ਸਾਰਾ ਪਤਾ ਸੀ।
ਨਹੀਂ ਤੇ ਬੇਇੱਜ਼ਤੀ ਕੱਲੀ ਮੇਰੀ ਹੋਈ ਆ, ਤੁਹਾਡੀ ਨਹੀਂ ਹੋਈ?
ਸਾਰਿਆਂ ਦੀ ਹੋਈ ਆ ਕਿ
ਸਾਡੀ ਵੀ ਤੂੰ ਹੋਈ, ਉਹ ਤੇ ਬੰਦੇ ਚੰਗੇ ਜਿਹੜੇ ਘਰ ਆ ਗਏ ਆ, ਕਿਤੇ ਥਾਣੇ ਟਪਾਣੇ ਨਹੀਂ ਗਏ।
ਫਿਰ ਵੀ ਚੰਗੇ ਰਹਿ ਗਏ ਜਿੰਨਾ ਕੱਖ ਰੱਖ ਲਿਆ ਨੇ।
ਉਹਦੇ ਸਾਡੇ ਚੰਗੇ ਰਹਿ ਗਏ ਬੰਦੇ ਜਿਹੜੇ ਜਿਨ੍ਹਾਂ ਦਾ ਮੁੰਡਾ ਏਦਾਂ ਹੋਇਆ ਵਾ।
ਓਏ ਹੁਣ ਨਹੀਂ ਕੁਛ ਬੋਲਣਾ, ਸੱਪ ਨਿ- ਨਿਕਲ ਜੇ ਤੇ ਲੀਕ ਪੁੱਟਣ ਦਾ ਕੋਈ ਫਾਇਦਾ ਨਹੀਂ ਆ। ਤੁਸੀਂ ਹੁਣ ਕਹਿੰਦੇ ਸਾਨੂੰ ਪਤਾ ਸੀ, ਸਾਨੂੰ ਪਤਾ ਸੀ। ਓਏ ਇੱਕ ਵਾਰ ਤੇ ਦੱਸ ਦਿੰਦੇ ਮੈਨੂੰ ਚੱਜ ਨਾਲ, ਥੋੜਾ ਰਮ ਥੋੜਾ ਇਸ਼ਾਰਾ ਹੀ ਦੇ ਦਿੰਦੇ।
ਭਾਜੀ ਅਸੀਂ ਤੇ ਡਰਦੇ ਹੀ ਰਹੇ ਵੀ ਜੇ ਅਸੀਂ ਦੱਸਤਾ ਤੇ ਕਹਿਣਾ ਤੁਸੀਂ ਝੂਠ ਬੋਲਦੇ, ਤੁਸੀਂ ਸੱਚ ਮੰਨਣਾ ਹੀ ਨਹੀਂ। ਆਏ ਹਾਏ, ਅਸੀਂ ਤੇ ਆਖਿਆ ਸੀ ਵੀ ਚੱਲ ਥੋੜੀ ਬਹੁਤੀ ਇਨਸਾਨ ਗਲਤੀ ਕਰ ਲੈਂਦਾ ਵਾ, ਸੁਧਰ ਜੂਗੀ। ਮੈਂ ਬਥੇਰਾ ਵੜਦੀ ਹਾਂ ਜਦੋਂ ਜਾਂਦੀ ਸੀ, ਹੁਣ ਮੈਨੂੰ ਕੀ ਪਤਾ ਸੀ ਵੀ ਇਹਨੇ ਆਹ ਹੀ ਚੰਦ ਚਾੜ ਦੇਣਾ। ਇਹਦਾ ਕੀ ਗਿਆ, ਅਗਲਿਆਂ ਦਾ ਬਗਾਨਾ ਪੁੱਤ ਮਰ ਗਿਆ, ਬੁੱਢੇ ਵਾਰੀ ਰੋਣ ਜੋਗੇ ਰਹਿ ਗਏ, ਨਿੱਕਾ ਜਿਹਾ ਪੋਤਾ ਦੱਸਦੀ ਅਗਲੀ।
ਉਹ ਵਿਚਾਰਾ ਨਿੱਕਾ ਜਿਹਾ ਛੋਟਾ ਜਿਹਾ।
ਮੈਂ ਨਹੀਂ ਫੇਰ ਵੀ ਚੰਗੇ ਆ ਜਿਹੜੇ ਇੱਥੇ ਆ ਗਏ ਆ, ਜੇਕਰ ਥਾਣੇ ਚੱਲ ਜਾਂਦੇ ਤੇ ਇੱਥੇ ਜ਼ਿਆਦੀ ਰੋਲਣੀ ਸੀ। ਅਜੇ ਤਾਂ ਢੱਕਣ ਢੱਕਿਆ ਰਹਿ ਜਾਊਗਾ, ਕੀ ਤਾਂ ਕਿਹੜੇ ਪਿੰਡ ਦੇ ਤੇ ਕਿਹੜੇ ਦੇ ਨਹੀਂ ਉਹ ਵਿਚਾਰੇ ਜਿਹੜੇ ਪੁੱਛਦੇ ਪਛਾਉਂਦੇ ਆਏ ਤੇ ਪੁੱਛਿਆ ਵੀ ਉਹਨਾਂ ਮੈਨੂੰ ਆ, ਤੇ ਜੇ ਕੋਈ ਇੱਥੇ ਸੱਤ ਬਗਾਨਾ ਖਲੋਤਾ ਹੁੰਦਾ ਤੇ ਕਿੰਨੀ ਬੇਇੱਜ਼ਤੀ ਹੋਣੀ ਸੀ ਸਾਡੀ।
ਉਹਨਾਂ ਚੁੱਕਣਾ ਹੀ ਇਹਨਾਂ ਨੂੰ, ਖੜੋ ਲੱਦ ਕੇ ਥਾਣੇ ਵਾੜੋ ਇਹਨਾਂ ਨੂੰ, ਮਿੱਟੀ ਪੁੱਟੀ ਜਾਣੀ ਹਿੰਦੂਣੀ।
ਤੇ ਤੁਸੀਂ ਕਿੱਧਰ ਆਏ ਜੇ, ਕੀ ਗੱਲ ਆ? ਉਦੋਂ ਤੇ ਮੰਨਦੀ ਨਹੀਂ।
ਚੱਲ ਜਾਣ ਦੋ, ਗਈ ਹੈ ਨਾ, ਵਧੀਆ ਲੈ ਆਇਓ ਉਹਨਾਂ ਨੂੰ ਛੇਤੀ, ਰਹਿਣ ਦੋ।
ਭਰਜਾਈ ਵੀ ਆਈ ਉਦਣ ਪੋਚੇ ਪਾ ਗਈ, ਮੈਂ ਉਹਦੇ ਕੰਨਾਂ 'ਚ ਵੀ ਕੱਢਿਆ, ਫੋਨ ਕੀਤਾ।
ਹੁਣ ਭਰਾ ਭਰਜਾਈ ਨੂੰ ਪਤਾ ਲੱਗੂਗਾ, ਮਰਨਗੇ ਡੁੱਬ ਕੇ ਹੁਣ ਪਿਆ ਵੇਖ ਲੋ।
ਉਹਨਾਂ ਨਹੀਂ ਮਰਨਾ ਡੁੱਬ ਕੇ, ਉਹ ਵੀ ਇਦਾਂ ਦੇ ਹੀ ਆ, ਇੱਕੋ ਜਿਹੇ ਸਾਰੇ ਰਲੇ ਆ।
ਆਹੋ।
ਚੱਲ ਨੀ ਆ ਜਾ, ਬਥੇਰੀ ਆ ਪਾਈ ਤੇ ਸਵਾਹ।
ਨਹੀਂ ਮਾਤਾ ਤੂੰ ਦੱਸ, ਜਦੋਂ ਤੈਨੂੰ ਪਤਾ ਸੀ ਚੱਜ ਨਾਲ ਦੱਸਦੀ ਉਹ ਮੈਨੂੰ।
ਵੇ ਰੁਖੀ ਰੁਖੀ ਤੈਨੂੰ ਮੈਂ ਆਂਦੀ ਵੀ ਤੇਰੇ ਮਿਗਲ ਨਿਕਲ ਜਾਂਦੀ ਬਣ ਤੜ ਕੇ। ਤੂੰ ਕਹਿੰਦਾ ਮਾਤਾ ਜਾੜਾ ਤੇ ਪੈਂਦਾ ਹੀ ਆ, ਤੂੰ ਮੈਨੂੰ ਏਦਾਂ ਨਹੀਂ ਆਂਦਾ ਰਿਹਾ ਗਾੜੀਆਂ, ਤੂੰ ਤਾਂ ਮੈਨੂੰ ਕੂਣ ਨਹੀਂ ਦਿੰਦਾ। ਮੈਂ ਮੈਂ ਤੈਨੂੰ ਇਹ ਵੀ ਗੱਲ ਕਹੀ, ਤੇਰੀ ਅੱਖਾਂ ਤੋਂ ਪੱਟੀ ਵੱਜੀ ਆ, ਇਹ ਖੁੱਲਣੀ ਓ ਇੱਕ ਦਿਨ।
ਉਹ ਪਰ।
ਆਖਿਆ ਹੀ ਤੈਨੂੰ ਮੈਂ, ਤੂੰ ਮੈਨੂੰ ਮੰਨੀ ਨਹੀਂ ਮੇਰੀ। ਤੂੰ ਐਡਾ ਮਹਿੰਗਾ ਸੂਟ ਕਿੱਥੋਂ ਲਿਆਈ ਆ? ਜਦੋਂ ਪੈਸਾ ਨਹੀਂ ਦਿੱਤਾ ਤੇ ਪੈਸੇ ਕਿੱਥੋਂ ਆਏ? ਦਵਿੰਦਰ ਨੇ ਆਖਿਆ, ਆਂਦੀ ਵੀ ਹਾਂ ਪੰਜ ਸੌ ਦਾ ਸੂਟ। ਦਵਿੰਦਰ ਆਂਦੀ ਦੋ ਹਜ਼ਾਰ ਦਾ ਸੂਟ ਕੋ ਮੈਨੂੰ ਪੁੱਛ ਮੇਰੇ ਸੂਟ ਨਾਲ ਦਾ। ਤੂੰ ਕਿੱਦਾਂ ਨਹੀਂ ਆ ਪੰਜ ਸੌ ਦਾ ਸੂਟ ਆਈ, ਐਡਾ ਮਹਿੰਗਾ ਸੂਟ ਕਿੱਥੋਂ ਲੈ ਆਈ ਤੂੰ? ਦਵਿੰਦਰ ਨੇ ਵੀ ਅੱਟ ਪਾ ਗਿਆ ਈ। ਘਰ ਇੰਨੀ ਗਰੀਬੀ ਹੱਥ ਦੀ, ਘਰ ਕੋਈ ਪੈਸਾ ਨਹੀਂ, ਤੇ ਪੈਸੇ ਇਹਦੇ ਕੋ ਆਉਂਦੇ ਕਿੱਥੋਂ ਆ? ਮੇਰਾ ਮੇਰੇ ਨਾਲ ਕੀ ਆ? ਇਹਨੇ ਤੇਰੀ ਇੱਜ਼ਤ ਬਣਾ ਵੇਖੀ। ਇੱਥੋਂ ਆਂਦੇ ਹੀ ਉਹ ਘਰ ਚ ਨਾ ਮਾੜਾ ਜੰਮੇ ਤੇ ਨਾ ਮਾੜਾ ਆਵੇ। ਹਾਏ ਮੇਰਾ ਪੋਤੀ ਪੋਤਾ ਆਉਣਗੇ ਸਕੂਲੋਂ, ਕੀ ਪੁੱਛਣਗੇ ਸਾਡੀ ਮੰਮੀ ਕਿੱਥੇ ਗਈ ਆ? ਉਹਨਾਂ ਨੂੰ ਮੈਂ ਕੀ ਦੱਸੂਗੀ?
ਹਾਏ ਹਾਏ, ਮੇਰਾ ਤੇ ਉਦੋਂ ਹੀ ਮੱਥਾ ਠਣਕ ਗਿਆ ਜਦੋਂ ਮੈਂ ਆਉਂਦੇ ਵੇਖ ਲਏ। ਮੈਂ ਕਿਹਾ ਗੱਲ ਤੇ ਕੋਈ ਜ਼ਰੂਰੀ ਆ, ਪਰ ਤੁਸੀਂ ਕਿੱਥੇ ਮੰਨਦੇ ਜੇ। ਹਾਏ ਹਾਏ, ਜਨਾਨੀ ਨੇ ਬੇੜਾ ਗਰਕ ਕਰਕੇ ਰੱਖਦਾ, ਜਵਾਨ ਪੁੱਤ ਖਾ ਲਿਆ ਅਗਲਿਆਂ ਦਾ, ਕਿਤੇ ਬੁੱਢਾ ਬੁੱਢੀ ਰੋਂਦੇ ਵੇਖੇ ਨਹੀਂ ਜਾਂਦੇ।
ਦਵਿੰਦਰ ਚੱਲ ਉਹ ਤਾਂ ਤੇਰੇ ਕੋ ਆ ਗਏ ਸੀ, ਜੇ ਕਿਤੇ ਪਿੰਡ 'ਚ ਗਾਂਹ ਗੱਲ ਨਿਕਲ ਗਈ ਸਾਡਾ ਤਾਂ ਬਾਹਰ ਨਿਕਲਣਾ ਮਾੜਾ ਹੋ ਜਾਣਾ।
ਹੈਂ, ਥੂ ਥੂ ਹੋ ਜਾਣਾ ਹੀ। ਹਾਏ ਹਾਏ, ਇਦਾਂ ਦੀ ਛੱਟਣ ਜਨਾਨੀ, ਇਹਦੇ ਤੇ ਰੁੱਖ ਚੱਟੇ ਪੱਟੇ ਨਹੀਂ ਹਰੇ ਹੋਏ। ਆਹ ਤੇ ਮੈਂ ਨਹੀਂ ਬਹੁਤ ਵਧੀਆ ਕੀਤਾ ਈ ਜਿਹੜਾ ਭਾਜੀ ਨੇ ਕੱਢਤੀ ਆ, ਏਦਾਂ ਚਾਹੀਦੀ ਸੀ ਇਹਦੇ ਨਾਲ।
ਕੱਢੀ ਤੇ ਹੈਗੀ ਆ, ਲੋਕਾਂ ਨੇ ਕਹਿਣਾ ਕਿੱਥੇ ਗਈ, ਉਹ ਕੱਦਾ ਰੌਲਾ ਪਾਉਂਦੀ ਗੇਟ ਮੂਹਰੇ।
ਕਈ ਪਾਉਂਦੀ ਰਵੇ, ਉਹ ਭਰਜਾਈ ਨੂੰ ਕਿੱਦਾਂ ਪਤਾ ਲਊ ਜਿਹੜੇ ਆਣ ਕੇ ਪੋਚੇ ਹੀ ਪਾ ਗਈ, ਪਰਦੇ ਹੀ ਪਾ ਗਈ ਵੀ ਕੋਈ ਤੁਹਾਡੀ ਕੁੜੀ ਤੇ ਏਦਾਂ ਦੀ ਹੈ ਹੀ ਨਹੀਂ ਆ।
ਜੇ ਕਿਸੇ ਨੇ ਉਹ ਤਾਂ ਪੋਚੇ ਪੈ ਗਈ, ਜਿੱਦਾਂ ਬਾਹਰ ਰੋਣ ਡਈ, ਜਿੱਦਾਂ ਉਹਨੂੰ ਕੱਢੀ ਆ, ਜੇ ਕਿਸੇ ਨੇ ਵੇਖਿਆ ਉਹ ਤਾਂ ਲੋਕਾਂ ਦੇ ਛੱਤੀਆਂ ਨੂੰ ਦੱਸਣਾ।
ਮੈਨੂੰ ਤੇ ਜੋਬਨ ਨਿਆਣਿਆਂ ਦਾ ਤੇ ਮਾਸੀ ਦਾ ਤਰਸ ਆਉਂਦਾ ਹੀ ਆ। ਤੇ ਭਾਜੀ ਵਿਚਾਰਾ ਹੈ ਦਿਹਾੜੀਆਂ ਕਰ ਕਰ ਹੈ ਨਖੁੱਥੜੀਏ ਤੈਨੂੰ ਪਾਲਣ ਡਿਆ, ਤੇ ਤੂੰ ਕਿੱਦਾਂ ਦੇ ਲੱਛਣ ਕਰਦੀ ਫਿਰਦੀ ਆ। ਰੋਟੀ ਤੇ ਦੋ ਟਾਈਮ ਦੀ ਮਿਲਦੀ ਸੀ ਨਾ ਖਾਣ ਨੂੰ, ਹੈਂ ਬੇਇੱਜ਼ਤੀ ਕਰਾ ਗਈ।
ਬੇਇੱਜ਼ਤੀ ਤਾਂ ਕਰਾ ਗਈ ਸਾਡੀ।
ਹਾਏ ਹਾਏ, ਆਂਟੀ ਨੇ ਜਦੋਂ ਆਖਿਆ ਨਾ ਵੀ ਇੰਨਾ ਕੁ ਮੇਰਾ ਪੋਤਾ ਵਾ, ਤੇ ਉਹ ਰੁਲਦਾ ਰਹਿ ਗਿਆ, ਇਹਨੂੰ ਸ਼ਰਮ ਨਾ ਆਈ, ਇਹਨੂੰ ਪਾਹ ਪੈਣਾ ਹੀ ਉਹਦਾ। ਹੈਂ
ਕੋਈ ਨਹੀਂ ਪੈਣ ਦੇ।
ਜੋਬਨ ਵੇਖ ਲਾ, ਇੱਥੇ ਰਹਿੰਦੇ ਐਨ ਗੱਜ ਵੱਜ ਕੇ ਕਹਿ ਕੋਈ ਬਾਂਹ ਖੜੀ ਕਰਕੇ ਕਹਿ ਦੇ ਦਵਿੰਦਰ ਗਲਤ ਵਾ, ਟੌਰ ਨਾ ਖਾਈਦਾ ਤੇ ਟੌਰ ਨਾ ਜਾਈਦਾ। ਹੈਂ, ਕੋਈ ਉਂਗਲੀ ਖੜੀ ਕਰਕੇ ਦੱਸੇ ਵੀ ਜੋਬਨ ਦੀ ਘਰ ਦੀ ਇਦਾਂ ਦੀ ਆ,
ਨਹੀਂ, ਇਹਨੂੰ ਕਿਹੜੀ ਇਹਨੂੰ ਕਿਹੜੀ ਕਮੀ ਨਹੀਂ ਇਹਨੂੰ ਕਿਹੜੀ ਕਮੀ ਸੀ ਕਿਸੇ ਗੱਲ ਦੀ? ਜਿੱਦਾਂ ਮਰਜ਼ੀ ਕੰਮ ਕਰਕੇ ਲਿਆਉਂਦਾ ਸੀ, ਰੋਟੀ ਪਾਣੀ ਨਿਆਣੇ ਵੀ ਪਾਲਣ ਡਿਆ, ਟਿਊਸ਼ਨ ਵੀ ਜਾਂਦੇ ਉੱਥੇ ਪੈਸੇ ਦਿੰਦਾ, ਸਾਰਾ ਕੰਮ ਕਰਦਾ, ਸੌਦਾ ਪੱਤਾ ਘਰ ਲਿਆਉਂਦਾ।
ਕੀ ਪਤਾ। ਆਹ ਧੀਆਂ ਇਹਦੀਆਂ ਜਵਾਨ ਹੋਈਆਂ, ਇਹਨੂੰ ਕੀ ਬੁੱਢੇ ਬਾਰੇ ਅੱਗ ਲੱਗੀ ਸੀ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ। ਐਵੇਂ ਤੇ ਨਹੀਂ ਪਾ ਕੇ ਪਰਸ ਤੁਰ ਪੈਂਦੀ, ਇਹ ਤੇ ਤੀਜੇ ਦਿਨ ਉੱਥੇ, ਤੀਜੇ ਦਿਨ ਉੱਥੇ।
ਮੈਨੂੰ ਇੱਕ ਦੋ ਪਿੰਡ ਦੇ ਬੰਦਿਆਂ ਨੇ ਕਿਹਾ ਵੀ ਉਹ ਗਈ ਕੋਈ ਰਿਸ਼ਤੇਦਾਰ ਨਾਲ, ਮੈਂ ਰਿਸ਼ਤੇਦਾਰ ਕੀ ਕਹਿਣਾ ਸੀ ਫਿਰ ਮੈਂ
ਹਾਏ, ਜਦੋਂ ਮੰਮੀ ਨੂੰ ਪਤਾ ਲੱਗੂਗਾ ਤੇ ਮੰਮੀ ਕੀ ਆਣ ਕੇ ਸੋਚਣਗੇ ਵੀ ਇਹਨੇ ਆਹ ਚੰਦ ਚਾੜਤਾ। ਮੈਨੂੰ ਤਾਂ ਮਾਸੀ ਦਾ ਹੀ ਦੁੱਖ ਮਾਰਦਾ ਹੀ ਵਿਚਾਰੀ ਦਾ, ਬੁੱਢੇ ਬਾਰੇ ਹੱਡ ਰੋਲੂਗੀ ਹੁਣ।
ਪਤਾ ਲੱਗ ਹੀ ਜਾਣਾ। ਪਰ ਦਵਿੰਦਰ ਕਿਤੇ ਕਿਤੇ ਤਰਸ ਮੈਨੂੰ ਵੀਰ ਤੇ ਵੀ ਬਥੇਰਾ ਆਉਣ ਡਿਆ, ਜਿਹੜੀ ਸਾਡੀ ਗਲਤੀ ਨਾ ਥੋੜੀ ਜਿਹੀ ਹੈਗੀ ਸੀ,
ਕਾਹਦੀ ਗਲਤੀ?
ਅਸੀਂ ਇਹ ਗੱਲ ਉਹਦੇ ਕੰਨਾਂ 'ਚੋਂ ਕੱਢ ਦਿੰਦੇ।
ਉਹ ਜਾ ਬਾਬਾ, ਗੰਨਾਂ ਚ ਕੰਨਾਂ ਚੋਂ ਗੱਲ ਕੱਢ ਦਿੰਦੇ, ਅਗਲਾ ਕਿੱਦਾਂ ਬੋਲਿਆ ਜੇ ਤੁਹਾਨੂੰ ਪਤਾ ਹੀ ਤੇ ਮੈਨੂੰ ਦੱਸ ਦਿੰਦੇ। ਝੁੱਡੂ ਜਿਹਾ ਤੇ ਹੈਗਾ ਵਾ, ਅਗਲੇ ਨੇ ਜਨਾਨੀ ਦੇ ਨਾਲ ਹੀ ਰਲ ਜਾਣਾ ਸੀ ਤੇ ਪਤਾ ਕੀ ਕਹਿਣਾ ਸੀ, ਮੇਰੀ ਘਰਵਾਲੀ ਨੂੰ ਬਦਨਾਮ ਕਰਦੇ ਦੋਵੇਂ ਜੀ। ਆ ਬਾਬਾ ਹੱਥ ਜੋੜੇ, ਇਹੋ ਜਿਹੀ ਗੱਲ ਚੰਗਾ।
ਉਹ ਤਾਂ ਹੁਣ ਉਹ ਤਾਂ ਹੁਣ ਵੀ ਸਾਡਾ ਨਾਲ ਆਉਂਦਾ, ਮੈਨੂੰ ਦੱਸ ਦਿੰਦੇ।
ਤੇ ਉਹੀ ਗੱਲ ਆ, ਫਿਰ ਹੁਣ ਵੀ ਤਾਂ ਸਾਡਾ ਹੀ ਲੱਗਣ ਡਿਆ, ਜੇ ਦੱਸ ਦਿੰਦੇ ਤੇ ਉਹਦੇ ਸਿਰ ਪਾੜ ਦੇਣੇ ਸੀ।
ਕਪੱਤ ਤਾਂ ਸਾਡੇ ਘਰ ਪੈਣਾ, ਕਪੱਤ ਤਾਂ ਸਾਡੇ ਘਰ ਹੀ ਪੈਣਾ ਸੀ।
ਆਹੋ, ਵੀ ਜੋਬਨ ਬਦਨਾਮ ਕਰਦਾ ਮੇਰੀ ਜਨਾਨੀ ਨੂੰ ਜਾਣ ਕੇ।
ਚੱਲ ਰਹਿਣ ਦੇ, ਜਿੱਦਾਂ ਕਰਦੇ ਕਰਨ ਦੇ। ਤੂੰ ਇਦਾਂ ਕਰੀ ਹੁਣ ਸੁਲਾ ਮਾਰਦੀ ਰੋਟੀ ਰਾਟੀ ਦੀ, ਠੀਕ ਆ? ਮਾਸੀ ਨੂੰ ਸੁਲਾ ਮਾਰ ਦੇ, ਬਣਾ ਕੇ ਦੇਣੀ ਪੈਣੀ।
ਸੁਲਾ ਕੀ ਮਾਰਨੀ, ਬਣਾ ਕੇ ਦੇਣੀ ਪੈਣੀ ਆ ਹੁਣ, ਕੀ ਕਰਾਂ ਮੈਂ।
ਕੋਈ ਗੱਲ ਨਹੀਂ, ਰੱਬ ਇਦਾਂ ਦੇ ਕਰੇ ਨਾ ਕਿਸੇ ਨਾਲ, ਜਿੱਦਾਂ ਉਹਦੀ ਹੋਈ ਆ ਉਹਦੇ ਰਹਿਣ ਦੇ ਦਫਾ, ਰੋਟੀ ਤੋਂ ਪਿੱਛੇ ਨਾ ਹਟੀ।
ਹਾਏ ਕਿ ਮੈਨੂੰ ਜੋਬਨ ਮੈਨੂੰ ਤੇ ਸੁਣ ਕੇ ਹੀ ਲੋਈ, ਉਹਨਾਂ ਦੀਆਂ ਗੱਲਾਂ ਸੁਣ ਕੇ ਲੋਈ ਕੰਡੇ ਹੋਈ ਜਾਂਦੇ ਆ, ਕਾਲਜਾ ਬਾਹਰ ਨੂੰ ਆਉਣ ਪੈਣ ਡਿਆ ਵੀ ਹਾਏ ਹਾਏ ਜਨਾਨੀ ਏ ਕਿੱਦਾਂ ਦਾ ਲੱਛਣ ਕੀਤੇ ਤੂੰ, ਹੈਂ ਤੈਨੂੰ ਸ਼ਰਮ ਨਾ ਆਈ?
ਕੋਈ ਗੱਲ ਨਹੀਂ, ਹੁਣ ਜੋ ਹੋ ਗਿਆ ਹੋਣਾ,
ਆਪਣੇ ਨਿਆਣਿਆਂ ਦਾ ਵੀ ਨਾ ਸੋਚਿਆ। ਮੈਂ ਕਿਹਾ ਆਪਣੇ ਰਾਜਵੀਰ ਤੋਂ ਇੱਕ ਮਿੰਟ ਵੀ ਰਹਿ ਜਾ।
ਕੋਈ ਨਹੀਂ। ਤੂੰ ਹੁਣ ਇਦਾਂ ਨਹੀਂ ਮੱਥੇ ਵੱਟ ਨਹੀਂ ਪਾਉਣਾ, ਮਾਸੀ ਤਾਂ ਸਾਡੀ ਆ। ਰੋਟੀ ਰਾਟੀ ਚ ਤੈਨੂੰ ਪਤਾ ਕਿੰਨੀ ਕੁ ਬਣਦੀ ਉਹ ਕੋ, ਰੋਟੀ ਬਣਾ ਕੇ ਦੇਣੀ, ਨਿਆਣੇ ਆਉਂਦੇ ਤੇ ਉਹਨਾਂ ਨੂੰ ਚਾਹ ਪਾਣੀ ਪੁੱਛੀ, ਠੀਕ ਆ? ਆਪਾਂ ਨਹੀਂ ਪਿੱਛੇ ਹਟਣਾ, ਠੀਕ ਆ?
ਚੱਲ।
ਮੰਮੀ ਆਉਂਦੀ ਦੱਸਦੀ ਨੂੰ ਸਾਰੀ ਗੱਲ। ਚੱਲ ਆ ਗਿਆ ਮੈਂ ਮਾੜਾ ਜਿਹਾ।
ਵੇਖਾਂ ਰੋਟੀ ਪੁੱਛ ਲਈ, ਐਸ਼ਾਂ ਕਰਨ ਨੂੰ ਵੇ ਰੰਗ ਰਲੀਆਂ ਮਨਾਉਂਦੀ ਰਹੀ ਉੱਥੇ, ਤੇ ਹੁਣ ਲੰਗਰ ਵਾਰੀ ਅਹੇ ਤੂੰ ਲੰਗਰ ਪਕਾ ਦੀ, ਸਿਆਪੇ ਮੇਰੇ ਭਾ ਦੇ ਪਾ ਗਈ ਆ।